ਕਿਸ ਤਰ੍ਹਾਂ ਇਹ ਹਾਦਸਾ ਹੋ ਗਿਆ, ਕੀ ਆਖਰ ਕਿਸ ਤਰ੍ਹਾਂ ਇਹ ਜਾ ਕੇ ਟਕਰਾ ਗਈ ਕਾਰ?
ਬੱਚਾ ਆ ਗਿਆ ਜੀ ਮੂਹਰੇ ਪਾਸੇ, ਛੋਟਾ ਬੱਚਾ ਸੀਗਾ, ਇੱਧਰੋਂ ਇੱਧਰ ਚੱਲ ਗਿਆ, ਉਹ ਰੋਡ ਕ੍ਰਾਸ ਕਰਕੇ ਆ ਰਿਹਾ ਸੀ, ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਹੋ ਗਈ ਗੱਡੀ।
ਸਪੀਡ ਕਿੰਨੀ ਕੁ ਹੋਏਗੀ ਤੁਹਾਡੀ ਉਸ ਟਾਈਮ?
40-50 ਦੀ ਹੋ ਗਈ ਹੈਗਾ ਸਪੀਡ।
ਗੱਡੀ ਦਾ ਟਾਇਰ ਤੱਕ ਜਿਹੜਾ ਫਟ ਗਿਆ ਹੈਗਾ। ਆਖਰ ਇੰਨੀ ਸਪੀਡ ਤੋਂ ਬਿਨਾ ਇਹ ਹਾਦਸਾ ਨਹੀਂ ਹੋ ਸਕਦਾ, ਕਿਉਂਕਿ 1 ਫੁੱਟ ਜ਼ਿਆਦਾ ਗਹਿਰਾ ਜਿਹੜਾ ਉਹ ਲੋਹੇ ਦਾ ਐਡਾ ਵੱਡਾ ਪਿੱਲਰ ਹੈ, ਉਹ ਅੰਦਰ ਚਲਾ ਗਿਆ ਹੈ।
ਐਕਚੁਅਲੀ ਕੀ ਹੁੰਦਾ, ਜਦੋਂ ਲਾਈਟ ਹੁੰਦੀ ਹੈ ਨਾ ਆਪਣੀ ਟ੍ਰੈਫਿਕ ਲਾਈਟ ਗ੍ਰੀਨ ਹੋਣ ਵਾਲੀ, ਰੈੱਡ ਹੋਣ ਵਾਲੀ ਹੁੰਦੀ ਹੈ, ਤੇ ਕੋਈ ਵੀ ਬੰਦਾ ਹੁੰਦਾ, ਕੋਈ ਵੀ ਪਰਸਨ ਹੁੰਦਾ, ਉਹ ਗੱਡੀ ਨੂੰ ਭਜਾਉਂਦਾ ਵੀ ਮੈਂ ਲਾਈਟ ਟੱਪ ਜਾਵਾਂ, ਤੇ ਉਹਦੇ ਅਕੋਰਡਿੰਗ ਕੋਈ ਬੱਚਾ ਭੱਜ ਕੇ ਅੱਗੇ ਆਇਆ ਤੇ ਉਹ ਇੰਸਟੈਂਟ ਕਰਕੇ।
ਲਾਈਵ ਸਵਾਗਤ, ਮੈਂ ਕਮਲ ਕਪੂਰ। ਗੱਲ ਕਰੀਏ ਚੰਡੀਗੜ੍ਹ ਰੋਡ ਜਮਾਲਪੁਰ ਦੇ ਉੱਤੇ ਹੁਣੇ ਹੁਣੇ ਇੱਕ ਬੇਹੱਦ ਭਿਆਨਕ ਹਾਦਸਾ ਹੋਇਆ। ਹਾਲਾਂਕਿ ਗਨੀਮਤ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਪਰ ਦੱਸ ਦਈਏ ਕਿ ਇੱਕ ਗੱਡੀ ਜਿਹੜੀ ਹੈ ਉਹ ਹਾਦਸਾਗ੍ਰਸਤ ਹੋ ਗਈ ਹੈ। ਚੰਡੀਗੜ੍ਹ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ BMW ਕਾਰ ਜਿਹੜੀ ਹੈ ਉਹ ਡਿਵਾਈਡਰ ਨਾਲ ਟਕਰਾਉਂਦੀ ਹੈ ਔਰ ਇੰਨੀ ਜ਼ੋਰ ਦੇ ਨਾਲ ਇਹ ਕਾਰ ਜਿਹੜੀ ਹੈ ਟਕਰਾਉਂਦੀ ਹੈ ਕਿ ਇਹਦਾ ਪੂਰਾ ਬੰਪਰ ਜਿਹੜਾ ਔਰ ਟਾਇਰ ਤੱਕ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਡਿਵਾਈਡਰ ਨੂੰ ਤੋੜਦਾ ਹੋਇਆ ਡਿਵਾਈਡਰ ਦੇ ਉੱਤੇ ਚੜ ਜਾਂਦਾ ਔਰ ਬੰਪਰ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਡੈਮੇਜ ਹੋਣ ਤੋਂ ਬਾਅਦ ਬੋਨਟ ਤੱਕ ਜਿਹੜਾ ਹੈ ਨੁਕਸਾਨਿਆ ਗਿਆ। ਔਰ ਕਾਰ ਦੀ ਰਫ਼ਤਾਰ ਦਾ ਅੰਦਾਜ਼ਾ ਤੁਸੀਂ ਇਸ ਹਿਸਾਬ ਨਾਲ ਲਗਾ ਸਕਦੇ ਹੋ ਕਿ ਬੰਪਰ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਟੁੱਟ ਕੇ ਨੀਚੇ ਗਿਰ ਚੁੱਕਾ ਹੈ ਔਰ ਟਾਇਰ ਜਿਹੜਾ ਹੈਗਾ ਔਰ ਉਹਦਾ ਜਿਹੜਾ ਰਿਮ ਹੈ ਉਹ ਵੀ ਦੇਖੋ ਤੁਸੀਂ ਕਿ ਪੂਰੀ ਤਰ੍ਹਾਂ ਨਾਲ ਟੁੱਟ ਚੁੱਕਾ ਹੈਗਾ। ਔਰ ਇੰਨਾ ਜ਼ਿਆਦਾ ਇਹ ਨੁਕਸਾਨ ਹੋਇਆ ਗੱਡੀ ਦਾ, ਪੂਰਾ ਬੋਨਟ ਜਿਹੜਾ ਉਹ ਟੁੱਟ ਕੇ ਐਡੇ ਮੋਟੇ ਪਿੱਲਰ ਨੂੰ, ਇਹ ਤੁਸੀਂ ਆ ਪਿੱਲਰ ਦੇਖ ਸਕਦੇ ਹੋ ਕਿ ਕਿੰਨਾ ਅੰਦਰ ਤੱਕ ਧੱਸ ਗਿਆ। ਤਾਂ ਆਪ ਅੰਦਾਜ਼ਾ ਲਗਾਓ ਕਿ ਗੱਡੀ ਦੀ ਕਿੰਨੀ ਰਫ਼ਤਾਰ ਹੋਏਗੀ ਔਰ ਖਾਸ ਕਰਕੇ BMW ਕਾਰ ਹੈ ਤਾਂ ਇਹਦੀ ਸਪੀਡ ਵੈਸੇ ਹੀ ਬਹੁਤ ਤੇਜ਼ ਹੁੰਦੀ ਹੈ ਔਰ ਇਹਦੇ ਟਕਰਾਣ ਦੀ ਕਿੰਨੀ ਜ਼ਿਆਦਾ ਇੰਪੈਕਟ ਹੋਇਆ ਹੋਏਗਾ ਕਿ ਇਹਦੇ ਸਾਰੇ ਜਿਹੜੇ ਅੰਦਰ ਤੁਸੀਂ ਦੇਖ ਸਕਦੇ ਹੋ ਸਾਰੇ ਇਹਦੇ ਬੈਲੂਨਸ ਜਿਹੜੇ ਆ ਉਹ ਖੁੱਲ ਚੁੱਕੇ ਆ, ਚਾਹੇ ਉਹ ਡਿਵਾਈਡਰ ਸਾਈਡ ਦੇ ਹੋਣ, ਚਾਹੇ ਉਹ ਪੈਸੇਂਜਰ ਸਾਈਡ ਦੇ ਹੋਣ, ਚਾਹੇ ਫਿਰ ਪਿਛਲੇ ਹੋਣ। ਔਰ ਇੰਨੀ ਜ਼ੋਰ ਨਾਲ ਇਹ ਕਾਰ ਜਿਹੜੀ ਹੈ ਟਕਰਾਈ ਹੈ ਕਿ ਪੂਰੇ ਜਿਹੜੇ ਸੇਫਟੀ ਦੇ ਲਈ ਅੰਦਰ ਬੈਲੂਨਸ ਲਗਾਏ ਗਏ ਹੈ ਉਹ ਪੂਰੀ ਤਰ੍ਹਾਂ ਨਾਲ ਖੁੱਲ ਗਏ ਹੈ। ਹਾਲਾਂਕਿ ਨੁਕਸਾਨ ਨਹੀਂ ਹੋਇਆ, ਪਰ ਹਾਦਸਾ ਜਿਹੜਾ ਬੇਹੱਦ ਵੱਡਾ ਹਾਦਸਾ ਹੋਇਆ। ਔਰ ਇਹ ਕੋਈ ਰਾਤ ਦੇ ਵੇਲੇ ਨਹੀਂ ਜਾਂ ਕਹੀਏ ਕਿ ਕੋਈ ਖਾਲੀ ਸੜਕ ਦੇ ਉੱਤੇ ਹੀ ਨਹੀਂ, ਬਲਕਿ ਚੱਲਦੀ ਹੋਈ ਟ੍ਰੈਫਿਕ ਦੇ ਵਿੱਚ ਔਰ ਮਹਿਜ਼ ਥੋੜੀ ਦੇਰ ਪਹਿਲਾਂ, ਯਾਨੀ ਕਿ ਕੁਝ ਸਮਾਂ ਪਹਿਲਾਂ ਇਹ ਹਾਦਸਾ ਹੋਇਆ। ਚਾਰੋਂ ਪਾਸੇ ਤੁਹਾਨੂੰ ਗੱਡੀ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਜਿਹੜੇ ਨੇ ਇਹਦੇ ਸਾਰੇ ਪਾਸੇ ਦੇ, ਚਾਹੇ ਉਹ ਪੈਸੇਂਜਰ ਸਾਈਡ ਦੇ ਪਿੱਛੇ ਔਰ ਚਾਰੋਂ ਪਾਸੇ ਦੇ ਜਿਹੜੇ ਬੈਲੂਨਸ ਖੁੱਲ ਚੁੱਕੇ ਹੈ। ਔਰ ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਡਿਵਾਈਡਰ ਦੇ ਨਾਲ ਟਕਰਾ ਕੇ ਕਿੰਨਾ ਜ਼ਿਆਦਾ ਇੰਪੈਕਟ ਹੋਇਆ। ਕਾਰਨ ਕੀ ਰਿਹਾ ਹੋਏਗਾ, ਇੰਨੀ ਆਖਰ ਕਿਸ ਤਰ੍ਹਾਂ ਰਫ਼ਤਾਰ ਦੇ ਨਾਲ ਇਹ ਕਾਰ ਟਕਰਾਈ ਹੋਏਗੀ? ਇੱਥੇ ਹੁਣ ਟੋ ਕਰਨ ਲਈ ਜਿਹੜੀ ਹੈ ਟੋਇੰਗ ਵੈਨ ਮੰਗਵਾਈ ਗਈ ਹੈ ਤਾਂ ਜੋ ਗੱਡੀ ਨੂੰ ਸਾਈਡ ਤੇ ਹਟਾ ਲਿੱਤਾ ਜਾਵੇ, ਟੋਇੰਗ ਕਰਵਾ ਲਿਆ ਜਾਵੇ। ਚੰਡੀਗੜ੍ਹ ਰੋਡ ਦੇ ਉੱਤੇ ਜਾਮ ਲੱਗਿਆ ਹੋਇਆ ਹੈ ਔਰ ਇਸ ਗੱਡੀ ਕਾਰਨ ਇਹ ਜਾਮ ਲੱਗਿਆ। ਆਖਰ ਕਿਸ ਤਰ੍ਹਾਂ ਇੱਕਦਮ ਕਿਆ ਰਫ਼ਤਾਰ ਜਿਹੜੀ ਹੈ ਬਹੁਤ ਜ਼ਿਆਦਾ ਤੇਜ਼ ਦਿੱਤੀ ਗਈ, ਸਪੀਡ ਬਹੁਤ ਤੇਜ਼ ਦਿੱਤੀ ਗਈ। ਇਹ ਕੱਢਦੇ ਹੋਏ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨਾ ਇੰਪੈਕਟ ਹੋਇਆ ਹੋਏਗਾ। ਇੱਧਰ ਦੇਖੋ ਕਿ ਡਿਵਾਈਡਰ ਪੂਰੀ ਤਰ੍ਹਾਂ ਨਾਲ ਅੰਦਰ ਧੱਸ ਚੁੱਕਾ ਹੈਗਾ, ਡਿਵਾਈਡਰ ਦੇ ਉੱਤੇ ਜਾ ਕੇ ਚੜੀ ਹੈ ਇਹ ਗੱਡੀ। ਹੁਣ ਇਹਨੂੰ ਸਾਈਡ ਤੇ ਕੀਤਾ ਜਾ ਰਿਹਾ। BMW ਕਾਰ ਹੈ, Ludhiana ਨੰਬਰ ਹੈ ਇਸ ਕਾਰ ਦਾ। ਇਧਰਲੇ ਪਾਸੇ ਦਿਖਾ ਦਿਓ ਕਿ ਕਿੰਨਾ ਇੰਪੈਕਟ ਸੀਗਾ ਇਸ ਕਾਰ ਦਾ ਕਿ ਇਹ ਡਿਵਾਈਡਰ ਜਿਹੜਾ ਇਹ ਘੱਟੋ ਘੱਟ 1 ਫੁੱਟ ਪਿੱਛੇ ਤੱਕ ਜਾ ਕੇ ਲੱਗਿਆ ਕਿ ਆਖਰ ਕਿੰਨੀ ਜ਼ੋਰ ਨਾਲ ਇਹ ਕਾਰ ਜਿਹੜੀ ਹੈ ਟਕਰਾਈ ਹੋਏਗੀ। BMW ਕਾਰ ਹੈ ਔਰ ਇੰਪੈਕਟ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਜ਼ੋਰ ਨਾਲ ਇਹ ਕਾਰ ਟਕਰਾਈ ਹੈ ਕਿ ਇੰਨਾ ਜ਼ਿਆਦਾ ਇਹਦਾ ਕਾਰ ਦਾ ਜਿਹੜਾ ਨੁਕਸਾਨ ਹੋਇਆ ਕਿ ਟਾਇਰ ਤੱਕ ਜਿਹੜਾ ਫਟ ਗਿਆ ਹੈਗਾ, ਟਾਇਰ ਵੀ ਫਟਿਆ ਹੈ। ਇੱਧਰ ਦੇਖੋ ਕਿ ਇਹ ਹਾਦਸਾ ਟਾਇਰ ਫਟਣ ਕਾਰਨ ਹੋਇਆ, ਤੇਜ਼ ਰਫ਼ਤਾਰ ਕਾਰਨ ਹੋਇਆ, ਕਿਸ ਤਰ੍ਹਾਂ ਇਹ ਹਾਦਸਾ ਹੋਇਆ। ਜਿਹੜੇ ਉਹ ਵੀਰਾ ਜੀ ਚਲਾ ਰਹੇ ਸੀਗੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਇਹ ਨੁਕਸਾਨ ਹੋ ਗਿਆ ਉਹਨਾਂ ਦੀ ਕਾਰ ਦਾ। ਵੀਰਾ ਜੀ, ਤੁਸੀਂ ਚਲਾ ਰਹੇ ਸੀਗੇ
ਇਹ 2 ਮਿੰਟ ਸਾਈਡ ਹੋ ਜਾਓ, 2 ਮਿੰਟ, 2 ਮਿੰਟ।
ਇਹ ਕਾਰ ਨੂੰ ਜਿਹੜਾ ਸਾਈਡ ਤੇ ਕਰਵਾ ਰਹੇ ਹੈ। ਬੇਹੱਦ ਮਹਿੰਗੀ ਕਾਰ ਹੈ, BMW ਕਾਰ ਹੈਗੀ ਹੈ ਔਰ ਕੋਈ ਅਗਰ ਕਹੀਏ ਕਿ ਰਾਤ ਦਾ ਸਮਾਂ ਨਹੀਂ ਸੀ ਜਾਂ ਬਹੁਤ ਖਾਲੀ ਸੜਕ ਨਹੀਂ ਸੀਗੀ। ਵੀਰੇ ਜੀ, ਕਿਸ ਤਰ੍ਹਾਂ ਇਹ ਹਾਦਸਾ ਹੋ ਗਿਆ, ਕੀ ਆਖਰ ਕਿਸ ਤਰ੍ਹਾਂ ਇਹ ਜਾ ਕੇ ਟਕਰਾ ਗਈ ਕਾਰ?
ਬੱਚਾ ਆ ਗਿਆ ਜੀ ਮੂਹਰੇ ਭੱਜਦੇ, ਛੋਟਾ ਬੱਚਾ ਸੀਗਾ, ਇੱਧਰੋਂ ਇੱਧਰ ਚੱਲ ਗਿਆ, ਉਹ ਰੋਡ ਕ੍ਰਾਸ ਕਰਕੇ ਆ ਰਿਹਾ ਸੀ, ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਹੋ ਗਈ ਗੱਡੀ।
ਅੱਛਾ, ਰੋਡ ਕ੍ਰਾਸ ਕਰ ਰਿਹਾ ਸੀਗਾ ਕੋਈ ਤੇ ਰੋਡ ਕ੍ਰਾਸ ਕਰਦੇ ਹੋਏ ਨੂੰ ਬਚਾਉਣ ਦੇ ਲਈ, ਪਰ ਇੱਥੇ ਇੰਨੀ ਜ਼ਿਆਦਾ ਤਾਂ ਕੋਈ ਜਿਹੜੀ ਹੈ ਰਫ਼ਤਾਰ ਨਹੀਂ ਰੱਖੀ ਜਾ ਸਕਦੀ, ਫਿਰ ਕਿਸ ਤਰ੍ਹਾਂ ਇੱਕਦਮ ਬ੍ਰੇਕ ਲਗਾਣੀ ਪਈ ਜਾਂ ਕਿਸ ਦਾ, ਕਿਉਂਕਿ ਟਾਇਰ ਵੀ ਜਿਹੜਾ ਫਟ ਗਿਆ।
ਹਾਂ, ਇੱਕਦਮ ਬ੍ਰੇਕ ਲਾਣੀ ਪਈ ਸੀ, ਗੱਡੀ ਓਵਰ ਕੰਟਰੋਲ ਹੋ ਗਈ, ਆਊਟ ਆਫ ਕੰਟਰੋਲ ਹੋ ਗਈ ਗੱਡੀ।
ਤੇ ਸਪੀਡ ਕਿੰਨੀ ਕੁ ਹੋਏਗੀ ਤੁਹਾਡੀ ਉਸ ਟਾਈਮ?
40-50 ਦੀ ਹੋ ਗਈ ਹੈਗਾ ਸਪੀਡ।
ਤੇ 40-50 ਦੀ ਸਪੀਡ ਨਾਲ ਇੰਨੀ ਜ਼ੋਰ ਨਾਲ ਜਾ ਕੇ ਟਕਰਾਈ
ਖੰਭੇ 'ਚ ਵੱਜੀ ਨਾ, ਉਹ ਦੇਖੋ ਖੰਭੇ 'ਚ ਵੱਜਣ ਕਾਰਨ।
ਤੇ ਅੱਗੇ ਜਿਹੜਾ ਬੱਚਾ ਆ ਗਿਆ, ਬੱਚੇ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬ੍ਰੇਕ ਲਗਾਣੀ ਪਈ, ਜਿਸ ਕਾਰਨ ਜਿਹੜੀ ਹੈ ਡਿਵਾਈਡਰ ਦੇ ਵਿੱਚ ਜਾ ਕੇ ਲੱਗਦੀ ਹੈ ਔਰ ਡਿਵਾਈਡਰ ਤੇ ਲੱਗਣ ਤੋਂ ਬਾਅਦ ਜਿਹੜੀ ਹੈ ਇਹ ਗੱਡੀ ਜਿਹੜੀ ਹੈ ਨੁਕਸਾਨੀ ਗਈ। ਇਕੱਲੇ ਹੀ ਸੀਗੇ ਵੀਰਾ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਅੱਛਾ, ਇਹ ਸਾਰੇ ਹੀ ਖੁੱਲ ਗਏ ਸੇਫਟੀ ਨੋਰਮਸ ਦੇ ਜਿਹੜੇ ਬੈਲੂਨ,
ਹਾਂਜੀ, ਸਾਰੇ ਵਰਕ ਕਰ ਗਏ।
ਤੇ ਸਾਰੇ ਜਿਹੜੇ ਸੇਫਟੀ ਨੋਰਮਸ ਲਈ ਜਿਹੜੇ ਬੈਲੂਨਸ ਲਗਾਏ ਗਏ ਹੈ ਉਹ ਸਾਰੇ ਖੁੱਲ ਚੁੱਕੇ ਹੈ। ਔਰ ਥੋੜੀ ਦੇਰ ਪਹਿਲਾਂ ਜਿਹੜਾ ਇਹ ਹਾਦਸਾ ਹੋਇਆ ਹੈਗਾ, ਇੱਧਰ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਉਹ ਵੀ ਪਹੁੰਚੇ ਹੋਏ ਹੈ। ਵੀਰੇ ਜੀ, ਕਿੰਨੀ ਕੁ ਦੇਰ ਪਹਿਲਾਂ ਹਾਦਸਾ ਹੋਇਆ ਇਹ?
ਇਹ ਹੋ ਗਏ ਜੀ 45 ਕੁ ਮਿੰਟ ਹੋ ਗਏ ਨੇ ਪਹਿਲੇ ਹੋਇਆ।
ਕੀ ਹੋਇਆ ਕੀ ਸੀਗਾ?
ਇਹ ਇੱਧਰੋਂ ਆਇਆ ਸੀ ਤੋਂ ਸ਼ਾਇਦ ਆਊਟ ਆਫ ਕੰਟਰੋਲ ਹੋ ਗਈ ਆ ਗੱਡੀ ਆਊਟ ਆਫ ਕੰਟਰੋਲ ਹੋ ਕੇ ਜਿਹੜਾ ਇਹਦੇ ਫੁੱਟਪਾਥ ਦੇ ਜਿਹੜੀ ਵਿੱਚ ਨਾਲ ਲੱਗ ਗਈ ਹੈ, ਟਕਰਾ ਗਈ ਹੈ।
ਹਾਂ, ਅੱਛਾ, ਤੇ ਯਾਨੀ ਕਿ 1 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਜਾਂ ਹੋਇਆ ਕਿਸ ਤਰ੍ਹਾਂ, ਕੀ ਹੋਇਆ ਸੀਗਾ?
ਜੀ। ਇੱਕ ਮਿੰਟ, ਮੈਂ ਟ੍ਰੈਫਿਕ ਥੋੜ੍ਹੀ ਨੋਰਮਲ ਕਰਾ ਲਾਂ,
ਨਹੀਂ, ਟ੍ਰੈਫਿਕ ਨਾਰਮਲ ਹੀ ਹੈ, ਥੋੜਾ ਦੱਸ ਤਾਂ ਦਿਓ ਕਿ ਹੋਇਆ ਕਿੱਦਾਂ।
ਮੈਂ ਉਹ ਤੋਂ ਬਾਅਦ ਜੋ ਵੀ ਹੈ
ਉਹ ਕਹਿੰਦਾ ਵੀ ਬੱਚਾ ਆ ਗਿਆ ਸੀ ਕੋਈ ਮੂਹਰੇ।
ਦੇਖੋ, ਇਹ ਆ ਰਹੇ ਸੀ, ਜਦੋਂ ਦੇਖਿਆ ਕਿ ਅਸੀਂ ਸਾਨੂੰ ਪਤਾ ਲੱਗਿਆ, ਅਸੀਂ ਪਰਲੀ ਸਾਈਡ ਸੀਗੇ, ਲੇਕਿਨ ਜਦੋਂ ਦੇਖਿਆ ਵੀ ਇਹ ਵਿੱਚ ਫੁੱਟਪਾਥ 'ਤੇ ਵੱਜੀ ਸੀ ਗੱਡੀ, ਆਊਟ ਆਫ ਕੰਟਰੋਲ ਹੋ ਰਹੇ ਨੇ ਕਹਿੰਦੇ ਸਾਤੋਂ ਰਹੇ।
ਹਾਂ ਹਾਂ, ਅੱਛਾ, ਤੁਸੀਂ ਜਾਣਕਾਰੀ ਲਈ ਇਹਨਾਂ ਤੋਂ ਕੀ ਹੋਇਆ ਹੈ?
ਮੈਂ ਉਹੀ ਪਤਾ ਕਰ ਰਿਹਾ ਹੁਣ ਦੁਬਾਰਾ, ਮੈਂ ਦੇਖਦਾ ਇਹਨਾਂ।
ਹਾਂ, ਪਹਿਲਾਂ ਕੀ ਦੱਸਿਆ ਇਹਨਾਂ ਨੇ ਕਿ ਕੋਈ ਬੱਚਾ ਆ ਗਿਆ ਸੀ ਮੂਹਰੇ?
ਮੈਂ ਇੱਕ ਮਿੰਟ, ਮੈਂ ਮਾੜਾ ਟ੍ਰੈਫਿਕ ਕਰਾ ਲਈਏ, ਫਿਰ ਮੈਂ ਤੁਹਾਨੂੰ ਜੋ ਵੀ।
ਤੇ ਜੋ ਕਾਰ ਚਾਲਕ ਹੈ ਉਹਨਾਂ ਦਾ ਕਹਿਣਾ ਹੈ ਕਿ ਇੱਕ ਬੱਚੇ ਨੇ ਜਿਹੜੀ ਹੈ ਸੜਕ ਕ੍ਰਾਸ ਕੀਤੀ, ਉਹਨਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਜਿਹੜੀ ਹੈ ਘੁੰਮੀ ਔਰ ਘੁੰਮ ਕੇ ਡਿਵਾਈਡਰ ਦੇ ਨਾਲ ਟਕਰਾਈ। ਪਰ ਅਗਰ ਬੱਚਾ ਜਿਹੜਾ ਕ੍ਰਾਸ ਵੀ ਕਰ ਰਿਹਾ ਸੀ ਤਾਂ ਸ਼ਾਇਦ ਇੰਨੀ ਰਫ਼ਤਾਰ ਜਿਹੜੀ ਹੈ ਨਹੀਂ ਹੋ ਸਕਦੀ ਕਾਰ ਦੀ, ਕਿਉਂਕਿ ਅਗਰ 1 ਵਜੇ ਦੀ ਗੱਲ ਕਰੀਏ ਤਾਂ ਪੂਰੀ ਤਰ੍ਹਾਂ ਨਾਲ ਇਹ ਲੇਨ ਤੁਹਾਨੂੰ ਦਿਖਾ ਦਿਓ ਇੱਧਰ ਸੰਜੇ ਕਿ ਕਿੰਨੀ ਇਹ ਲੇਨ ਟ੍ਰੈਫਿਕ ਜਿਹੜੀ ਹੈ ਚੱਲਦੀ ਹੈ ਔਰ ਇੰਨੀ ਰਫ਼ਤਾਰ ਜਿਹੜੀ ਹੈ ਨਹੀਂ ਦਿੱਤੀ ਜਾ ਸਕਦੀ ਗੱਡੀ ਦੀ। ਪਰ ਕਿਤੇ ਨਾ ਕਿਤੇ ਇੱਧਰ ਦੇਖੋ ਤੁਸੀਂ, ਡਰਾਈਵਰ ਜਿਹੜੇ ਚਲਾ ਰਹੇ ਸੀ ਉਹਨਾਂ ਦੇ ਚੱਪਲਾਂ ਵੀ ਪਾਈਆਂ ਹੋਈਆਂ ਨੇ, ਇਹ ਵੀ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਬਣ ਜਾਂਦੀਆਂ ਨੇ। ਬਹੁਤ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ, ਦੇਖਦੇ ਹਾਂ ਕਿ ਕਾਰ ਨੂੰ ਚੱਪਲਾਂ ਪਾ ਕੇ ਜਿਹੜਾ ਉਹ ਡਰਾਈਵ ਨਾ ਕਰੋ, ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਬਣ ਸਕਦਾ, ਕਿਉਂਕਿ ਜਦੋਂ ਆਪਾਂ ਐਕਸੀਲੇਟ ਕਰਦੇ ਹਾਂ ਕਾਰ ਨੂੰ, ਚੱਪਲ ਐਕਸੀਲੇਟਰ 'ਚ ਫਸ ਸਕਦੀ ਹੈ, ਪੈਡਲ 'ਚ ਫਸ ਸਕਦੀ ਹੈ, ਜਿਸ ਕਰਕੇ ਅਚਾਨਕ ਰੇਸ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਪਰ ਇੱਥੇ ਜਿਹੜੇ ਲੋਕ ਪਹੁੰਚੇ, ਵੀਰੇ ਜੀ ਗੱਲ ਹੋਈ ਤੁਹਾਡੀ ਇਹਨਾਂ ਨਾਲ, ਕਿੱਦਾਂ ਹੋਇਆ?
ਨਹੀਂ ਸਰ, ਮੈਂ ਤਾਂ ਹੁਣੇ ਇੰਸਟੈਂਟ ਹੁਣੇ ਆਇਆ, 5 ਮਿੰਟ ਹੋਇਆ, ਪਰ ਇਹੀ ਪਤਾ ਲੱਗਾ ਵੀ ਬੱਚਾ ਕੋਈ ਅੱਗੇ ਆ ਗਿਆ ਸੀ ਭੱਜ ਕੇ, ਉਹਨੂੰ ਬਚਾਉਣ ਦੇ ਚੱਕਰ 'ਚ ਮਤਲਬ ਗੱਡੀ ਡਿਵਾਈਡਰ 'ਚ ਵੱਜ ਗਈ ਹੈ।
ਅੱਛਾ, ਜਿਸ ਹਾਂ ਹਾਂ, ਅੱਛਾ, ਇੰਪੈਕਟ ਕਾਫੀ ਜ਼ਿਆਦਾ ਹੋਇਆ ਕਿਉਂਕਿ ਵੱਡੀ ਗੱਡੀ ਹੈਗੀ ਹੈ।
ਹਾਂਜੀ, ਕੋਈ ਗੱਡੀ ਸਪੀਡ 'ਚ ਐਕਚੁਅਲੀ ਕੀ ਹੁੰਦਾ, ਜਦੋਂ ਲਾਈਟ ਹੁੰਦੀ ਹੈ ਨਾ ਆਪਣੀ ਟ੍ਰੈਫਿਕ ਲਾਈਟ ਗ੍ਰੀਨ ਹੋਣ ਵਾਲੀ, ਰੈੱਡ ਹੋਣ ਵਾਲੀ ਹੁੰਦੀ ਹੈ, ਤੇ ਕੋਈ ਵੀ ਬੰਦਾ ਹੁੰਦਾ, ਕੋਈ ਵੀ ਪਰਸਨ ਹੁੰਦਾ, ਉਹ ਗੱਡੀ ਨੂੰ ਭਜਾਉਂਦਾ ਵੀ ਮੈਂ ਲਾਈਟ ਟੱਪ ਜਾਵਾਂ, ਵੀ ਰੈੱਡ ਨਾ ਹੋ ਜਾਏ, ਮੇਰਾ ਚਲਾਨ ਨਾ ਹੋ ਜਾਏ, ਪੁਲਿਸ ਵਾਲਾ ਨਾ ਫੜ ਲੇ। ਤੇ ਉਹਦੇ ਅਕੋਰਡਿੰਗ ਕੋਈ ਬੱਚਾ ਭੱਜ ਕੇ ਅੱਗੇ ਆਇਆ ਤੇ ਉਹ ਇੰਸਟੈਂਟ ਕਰਕੇ, ਚਲੋ ਫਿਰ ਵੀ ਡਰਾਈਵਰ ਦੀ ਸਮਝਦਾਰੀ ਨਾਲ ਬਚਾਅ ਹੋ ਗਿਆ, ਮਤਲਬ ਨੁਕਸਾਨੀ ਜਾਨੀ ਨੁਕਸਾਨ ਕੋਈ ਨਹੀਂ ਹੋਇਆਗਾ।
ਜਾਨੀ ਬਿਲਕੁਲ ਬਿਲਕੁਲ ਜਾਨੀ ਨੁਕਸਾਨ ਹੀ ਹੋਇਆ। ਪਰ ਇੱਕ ਚੀਜ਼ ਦੇਖੋ, ਆਪਾਂ ਬਾਹਰਲੀਆਂ ਖਬਰਾਂ ਕਿੰਨੀਆਂ ਸੁਣਦੇ ਆ ਨਾ ਕਿ ਚੱਪਲਾਂ ਪਾ ਕੇ ਡਰਾਈਵਰ ਨਹੀਂ ਅਲਾਉ ਕਰਦੇ ਹੈਗੇ, ਆਪਾਂ ਇੱਥੇ ਕੋਈ ਚੀਜ਼ ਮੰਨਦੇ ਹੀ ਨਹੀਂਗੇ।
ਹਾਂਜੀ,
ਹੁਣ ਡਰਾਈਵਰ ਭਾਈ ਸਾਹਿਬ ਜਿਹੜੇ ਡਰਾਈਵ ਕਰ ਰਹੇ ਸੀ ਉਹਨਾਂ ਨੇ ਵੀ ਚੱਪਲਾਂ ਪਾਈਆਂ, ਹੋ ਸਕਦਾ ਪੈਡਲ 'ਚ ਫਸ ਗਏ ਹੋਵੇ। ਇਹ ਤਾਂ ਐਡੀ ਤੇਜ਼ ਆ ਗੱਡੀ, ਮਿੰਟ ਇਸ਼ਾਰਾ ਭਾਲਦੀ ਹੈ।
ਬਿਲਕੁਲ ਬਿਲਕੁਲ। ਇਹ ਤਾਂ ਦੇਖੋ ਜੀ, ਜਿਹੜਾ ਚਲਾਉਣ ਵਾਲੇ ਡਰਾਈਵਰ ਦੀ ਗਲਤੀ ਹੈ ਵੀ ਜਿਹੜਾ ਚੱਪਲਾਂ ਸਲੀਪਰਸ ਪਾ ਕੇ ਗੱਡੀ ਚਲਾ, ਬਕਾਇਦਾ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈ ਉਹਦੇ ਅਕੋਰਡਿੰਗ ਤੇ ਬੂਟ ਪਾ ਕੇ ਹੀ ਬੰਦੇ ਨੂੰ ਗੱਡੀ ਡਰਾਈਵ ਕਰਨੀ ਚਾਹੀਦੀ ਹੈ।
ਬਿਲਕੁਲ, ਨੋਰਮਸ ਜਿਹੜੀਆਂ ਨੇ ਉਹ ਜ਼ਰੂਰ ਫੋਲੋ ਕਰਨੀਆਂ ਚਾਹੀਦੀਆਂ ਨੇ। ਹੁਣ ਉਹ ਜਿਹੜੇ ਡਰਾਈਵਰ ਚਲਾ ਰਹੇ ਸੀਗੇ ਉਹਨਾਂ ਨੇ ਤੁਹਾਨੂੰ ਦਿਖਾਉਂਦੇ ਆ, ਸਲੀਪਰ ਪਾਏ ਹੋਏ ਆ।
ਉਧਰ ਤੁਸੀਂ ਦੇਖੋ, ਤੇ ਜਿਸ ਕਾਰਨ ਜਿਹੜਾ ਇਹ ਹਾਦਸਾ ਜਿਹੜਾ ਹੋ ਸਕਦਾ, ਪਰ ਉਹਨਾਂ ਦਾ ਕਹਿਣਾ ਹੈ ਕਿ ਕੋਈ ਬੱਚਾ ਜਿਹੜਾ ਮੂਹਰੇ ਆ ਗਿਆ ਸੀਗਾ, ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਅਚਾਨਕ ਬ੍ਰੇਕ ਲਗਾਣੀ ਪਈ। ਪਰ ਅਚਾਨਕ ਬ੍ਰੇਕ ਲਗਾਉਣ ਦੇ ਨਾਲ ਰਫ਼ਤਾਰ ਕਿੰਨੀ ਹੋਏਗੀ ਕਾਰ ਦੀ ਕਿ ਉਹਦਾ ਟਾਇਰ ਤੱਕ ਫਟ ਗਿਆ ਹੈ। ਗੱਡੀ ਦਾ ਟਾਇਰ ਤੱਕ ਜਿਹੜਾ ਫਟ ਗਿਆ ਹੈਗਾ ਹੈ। ਆਖਰ ਇੰਨੀ ਸਪੀਡ ਤੋਂ ਬਿਨਾ ਇਹ ਹਾਦਸਾ ਨਹੀਂ ਹੋ ਸਕਦਾ, ਕਿਉਂਕਿ 1 ਫੁੱਟ ਜ਼ਿਆਦਾ ਗਹਿਰਾ ਜਿਹੜਾ ਉਹ ਲੋਹੇ ਦਾ ਐਡਾ ਵੱਡਾ ਪਿੱਲਰ ਹੈ, ਉਹ ਅੰਦਰ ਚਲਾ ਗਿਆ ਹੈ। ਅਗਰ ਸਪੀਡ ਹੋਏਗੀ ਤਾਂ ਹੀ ਇਹ ਹਾਦਸਾ ਜਿਹੜਾ ਇੰਨਾ ਤੇਜ਼ ਵਾਪਰ ਸਕਦਾ ਹੈਗਾ। ਹਾਲਾਂਕਿ ਹੁਣ ਗੱਡੀ ਜਿਹੜੇ ਟੋ ਕਰ ਰਹੇ ਹੈ, ਉਹ ਗੱਡੀ ਨੂੰ ਟੋ ਕਰਵਾ ਕੇ ਲੈ ਕੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਔਰ ਥੋੜੀ ਜੀ ਅਣਗਹਿਲੀ ਵੀ ਇਸ ਐਕਸੀਡੈਂਟ ਦਾ ਕਾਰਨ ਹੋ ਸਕਦੀ ਹੈ।